ਹਾਂਜੀ, ਕਿਵੇਂ ਹੋ ਸਾਰੇ? ਇਹ ਵੀਡੀਓ ਨਾਰਦਰਨ ਵੈਸਟਰਨ ਆਸਟ੍ਰੇਲੀਆ ਤੋਂ ਅਸੀਂ ਬਣਾ ਰਹੇ ਹਾਂ। ਇਹ ਨਾਰਦਰਨ ਸਾਈਡ ਆ। ਲਗਭਗ ਪਰਥ ਸਿਟੀ ਤੋਂ ਇੱਕ ਸੌ ਸੱਤਰ ਕਿਲੋਮੀਟਰ ਦੂਰ ਨਿਕਲੇ ਆ ਤੇ ਤੁਸੀਂ ਯਕੀਨ ਮੰਨਿਓ ਕਿ ਇੰਨਾ ਇਹ ਜ਼ਬਰਦਸਤ ਨਜ਼ਾਰਾ ਵਾ ਵੀ ਜਿਹਨੂੰ ਕਹਿੰਦੇ ਸਵਰਗ ਦੇ ਦਰਸ਼ਨ ਹੋ ਗਏ, ਉਹਨਾਂ ਚੋਂ ਇੱਕ ਗੱਲ ਕਹਿ ਸਕਦੇ ਆਪਾਂ। ਸਰ੍ਹੋਂ ਦਾ ਦੂਰੋਂ ਮਹਿਕ ਆਉਂਦਾ ਵਾ ਤੇ ਇਹ ਹਜ਼ਾਰਾਂ ਕਿੱਲਿਆਂ ਦੀ ਜਿਹੜੀ ਆ ਫਸਲ ਹੋਊਗੀ, ਤੇ ਸ਼ਾਇਦ ਹੋ ਸਕਦਾ ਮੈਂ ਥੋੜ੍ਹੀ ਕਹਿ ਗਿਆ ਹੋਵਾਂ, ਪਰ ਸੱਚੀਓ ਨਿਗਾਹ ਮਾਰਨੀ ਔਖੀ ਆ। ਫੁੱਲਾਂ ਦੇ ਫੁੱਲ ਜਿਹੜੇ ਆ ਉਹ ਲੱਗੇ ਹੋਏ ਆ, ਦੂਰ ਤੱਕ ਨਿਗਾਹ ਵੀ ਨਹੀਂ ਜਿਹੜੀ ਵੱਜ ਸਕਦੀ। ਪਹਾੜ ਜਿੱਦਾਂ ਕਹਿੰਦੇ ਨਾ ਹੁੰਦੇ ਆ, ਉੱਥੋਂ ਤੱਕ ਇਹਨਾਂ ਨੇ ਜਿਹੜੀ ਸਰ੍ਹੋਂ ਬੀਜੀ ਆ। ਇਹ ਨਾਰਦਰਨ ਸਾਈਡ ਦੇ ਉੱਪਰ ਜਿਹੜੀ ਵੈਸਟਰਨ ਆਸਟ੍ਰੇਲੀਆ ਦੀ ਜਗ੍ਹਾ ਵਾ, ਇਹ ਉੱਥੇ ਆ। ਸੋ ਬੜੀ ਜ਼ਬਰਦਸਤ ਖੇਤੀਬਾੜੀ ਆ। ਦੇਖੋ, ਤੁਸੀਂ ਹੈਰਾਨ ਰਹਿ ਜਾਓਗੇ। ਇੱਕ ਪਾਸੇ ਕਣਕ ਦੀ ਜਿਹੜੀ ਆ, ਇਸੇ ਇੱਦਾਂ ਹੀ ਹਜ਼ਾਰਾਂ ਏਕੜ ਕਣਕ ਬੀਜੀ ਹੋਈ ਆ ਦੂਜੇ ਦੂਸਰੇ ਹੱਥ, ਤੇ ਇੱਧਰਲੇ ਹੱਥ ਜਿਹੜੀ ਆ ਸਰ੍ਹੋਂ ਆ। ਸੋ ਇਸ ਏਰੀਏ ਨੂੰ ਵੀਟ ਬੈਲਟ ਵੀ ਕਹਿੰਦੇ ਆ। ਪਰ ਬਈ ਸਵਰਗ ਦਾ ਨਜ਼ਾਰਾ ਵਾ, ਦੂਰੋਂ ਸਰ੍ਹੋਂ ਦਾ ਮਹਿਕ ਆਉਂਦਾ ਵਾ। ਸੋ ਇਹ ਨਾਰਦਰਨ ਸਾਈਡ ਆ ਪਰਥ ਆਸਟ੍ਰੇਲੀਆ ਦੀ। ਦੇਖੋ ਫੁੱਲ ਤੇ ਸਰ੍ਹੋਂ ਕਿਸ ਤਰ੍ਹਾਂ ਧਰਤੀ ਸੋਨੇ ਨਾਲ ਰੰਗੀ ਪਈ ਆ, ਸੋਨੇ ਵਰਗੀ ਧਰਤੀ ਹੋਈ ਪਈ ਆ। Thank you video watch ਕਰਨ ਲਈ।